ਮੈਂ ਡਾਕਟਰ ਅਮਨਪ੍ਰੀਤ, ਐਮਡੀ ਬੀਬੀ ਕੌਲਾਂ ਜੀ ਹਸਪੀਟਲ, ਸਮੁੱਚੇ ਖਾਲਸਾ ਏਡ ਦੇ ਨਾਲ ਜੁੜੇ ਹੋਏ ਵਲੰਟੀਅਰਸ ਤੇ ਖਾਲਸਾ ਏਡ ਦੀ ਸਮੁੱਚੀ ਟੀਮ ਸੰਸਾਰ ਭਰ ਨੂੰ ਇਸ ਚੀਜ਼ ਦੀਆਂ ਮੁਬਾਰਕਾਂ ਦਿੰਦਾ ਕਿ ਅਸੀਂ ਛੱਬੀ ਵਰੇ ਜਿਹੜੇ ਹੈ ਖਾਲਸਾ ਏਡ ਦੀ ਸੇਵਾ ਦੇ ਸੰਪੂਰਨ ਕਰ ਰਹੇ ਹਾਂ। ਇਸ ਮੌਕੇ ਤੇ ਮੈਂ ਦੱਸਣਾ ਚਾਹਾਂਗਾ ਕਿ ਖਾਲਸਾ ਏਡ ਇਸ ਹਸਪੀਟਲ ਦੇ ਨਾਲ ਮਿਲ ਕੇ ਅਸੀਂ ਫ੍ਰੀ ਡਾਇਲਿਸਿਸ ਦੀ ਸੇਵਾ ਪ੍ਰੋਵਾਈਡ ਕਰ ਰਹੇ ਹਾਂ ਤੇ ਜ਼ਰੂਰਤਮੰਦਾਂ ਨੂੰ ਫ੍ਰੀ ਇਲਾਜ ਦੀ ਸੇਵਾ ਮੁਹੱਈਆ ਕਰਾ ਰਹੇ ਹਾਂ। ਪਿਛਲੇ ਦੋ ਸਾਲਾਂ ਤੋਂ ਨਿਰਵਿਘਨ ਡਾਇਲਿਸਿਸ ਦੀ ਸੇਵਾ ਚੱਲ ਰਹੀਆਂ ਹਨ ਅਤੇ ਰੋਜ਼ਾਨਾ ਤਕਰੀਬਨ ਦਸ ਤੋਂ ਬਾਰਾਂ ਪੇਸ਼ੈਂਟਸ ਡਾਇਲਿਸਿਸ ਦੀ ਸੇਵਾ ਲੈ ਰਹੇ ਹਨ, ਜਿਹਦੇ ਵਿੱਚ ਜੇ ਆਪਾਂ ਤਕਰੀਬਨ ਗੱਲ ਕਰੀਏ ਤਾਂ ਹੁਣ ਤੱਕ ਅਸੀਂ ਚਾਰ ਹਜ਼ਾਰ ਤੋਂ ਵੱਧ ਡਾਇਲਿਸਿਸ ਕਰ ਚੁੱਕੇ ਹਾਂ, ਜੋ ਕਿ ਬਿਲਕੁਲ ਹੀ ਨਾਮਾਤਰ ਕਾਸਟ ਦੇ ਉੱਤੇ ਦੋ ਸੌ ਰੁਪਇਆ ਪੇਸ਼ੈਂਟ ਪੇ ਕਰਕੇ ਆਪਣਾ ਡਾਇਲਿਸਿਸ ਕਰਵਾ ਰਿਹਾ। ਤੇ ਉਹਦੇ ਨਾਲ ਨਾਲ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਦੇ ਫ੍ਰੀ ਇਲਾਜ ਦੀ ਸੁਵਿਧਾ, ਉਹਨਾਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਦੀ ਸੁਵਿਧਾ ਖਾਲਸਾ ਏਡ ਵੱਲੋਂ ਮੁਹੱਈਆ ਕਰਾਈ ਜਾ ਰਹੀ ਹੈ ਇਸ ਹਸਪੀਟਲ ਵਿਖੇ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਟੀਮ ਦਾ ਤੇ ਉਹ ਸੰਗਤ ਦਾ, ਜਿਨ੍ਹਾਂ ਦੇ ਦਸਵੰਧ ਸਦਕਾ ਅਸੀਂ ਇਹ ਸੇਵਾਵਾਂ ਨਿਭਾ ਪਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।